ਅਡਰ ਕੁਆਲਿਟੀ ਵਾਲੀ ਗਾਂ ਆ ਗਈ ਇਹ ਜਰਸੀ ਕ੍ਰਾਸ, ਥਣ ਵੀ ਜਿਹੜਾ ਹੈਗਾ ਰੁਗ ਰੁਗ ਦਾ ਲੱਗਿਆ ਹੋਇਆ, ਬਹੁਤ ਸੋਹਣੀ ਚਵਾਈ ਆ। ਆਹਾ ਹਾ ਹਾ, ਮਗਰਲੀਆਂ ਵੀ ਮਾਰਦੇ ਬਾਈ।
ਚੱਲ ਮਗਰਲੇ ਮਾਰ ਪੁੱਤ।
ਲੈ ਦੇਖੋ ਇਹ ਝੱਟ ਇੱਕ ਮੈਂ ਤੁਹਾਨੂੰ ਹਾਂ ਮੱਝ ਦੀ ਚੜਾਈ ਚੜੂਈ ਬਾਹਲੀ ਆ, ਬਹੁਤ ਜ਼ਿਆਦਾ ਚੰਗੀ ਮੱਝ ਆ ਗਈ। ਤੇ ਤੁਸੀਂ ਆਪ ਦੇਖੋਗੇ ਨਾ ਦੇਖੋਗੇ ਨਾ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਹਾਂ ਵੀ ਲੇਵਾ ਜਿਹੜਾ ਬਾ ਕਮਾਲ ਤਿਆਰ ਕਰ ਬੂਲ ਬਹੁਤ ਆ ਬੱਚੀ ਦੀ, ਤੁਸੀਂ ਦੇਖੋਗੇ।
ਕੱਦ ਵੇਲ ਜੀ ਪੂਰਾ, ਮੂੰਹ ਵੇਖੋ।
ਇਹ ਆ ਦੇਖਿਓ ਲੈ, ਇਹਦੀ ਅਡਰ ਦੀ ਕੁਆਲਿਟੀ ਜਿਹੜੀ ਹੈਗੀ ਨਾ ਬਹੁਤ ਸੋਹਣੀ ਆ। ਟਾਟਾ ਬਾਟਾ।
ਬਸ ਇਹਦਾ ਟਾਟਾ ਬਾਟੇ ਵਾਲਾ ਹੀ ਕਰਿਆ ਜੀ, ਬਾਹਲਾ ਮੰਗੇ ਨੇ ਅੱਸੀ ਹਜ਼ਾਰ ਰੁਪਇਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਬੱਬੀ ਕੋਲੇ ਪਿੰਡ ਝੋੜ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਘੱਟੋ ਘੱਟ ਅੱਠ ਤਾਂ ਗਾਵਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਤੁਸੀਂ ਦੇਖ ਲਓ ਵੀ ਜਰਸੀ ਤੇ ਛੇ ਗਾਵਾਂ ਆ ਗਈਆਂ Hf ਨਸਲ ਦੀਆਂ, ਤੇ ਇੱਕ ਨਾ ਸਿਰੇ ਦੇ ਉੱਤੇ ਆ ਗਈ ਬਹੁਤ ਸੋਹਣੇ ਕੱਦ ਕਾਠ ਵਾਲੀ ਝੋਟੀ ਆ। ਨਿਗਾਹ ਮਾਰ ਲਓ, ਕੱਦ ਕਾਠ ਵੀ ਚੰਗਾ, ਸਿੰਗਾਂ ਦੀ ਵੀ ਸੋਹਣੀ ਆ। ਹੁਣੇ ਹੁਣੇ ਇਹ ਗੱਡੀ ਤੋਂ ਲਾਹੀ ਆ ਮਿੱਤਰੋ। ਤੇ ਇੱਕ ਇਧਰਲੇ ਪਾਸੇ ਗਾਂ ਆ ਗਈ ਨਾ ਜਿਹੜੀ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ, ਇਹਦਾ ਵੀ ਰੰਗਬਾਜ਼ ਬਹੁਤ ਸੋਹਣਾ ਹੈ। ਨਾਲ ਜੇ ਗੱਲ ਕਰੀਏ ਇੰਨੀਆਂ ਗਾਵਾਂ ਦੇ ਵਿੱਚ ਇੱਕ ਤੁਹਾਨੂੰ ਆਪਾਂ ਦਿਖਾਵਾਂਗੇ ਬੱਚੀ, ਇਹ ਵੀ ਚੰਗੇ ਸੀਮਨ ਦੀ ਆ। ਆਓ ਕਰਾਂਗੇ ਬਾਈ ਨਾਲ ਗੱਲਬਾਤ, ਸਾਰੇ ਜਾਨਵਰਾਂ ਦੀ ਡਿਟੇਲ ਸਾਂਝੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਦਰਸ਼ਕਾਂ ਨੂੰ ਪਹਿਲਾਂ ਤਾਂ ਨਾਮ ਦੱਸੋਗੇ?
ਨਾਮ ਬੱਬੀ ਜੀ, ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ ਬਾਈ।
ਹਾਂਜੀ
ਅੱਜ ਆਪਣੇ ਕੋਲੇ ਬਾਈ ਹੈਗੇ ਅੱਠ ਨੌ ਨਾਗਾ ਹਨਾ?
ਹਾਂਜੀ ਹਾਂਜੀ।
ਕਿਹੜੇ ਪਾਸੋਂ ਫਿਰ?
ਜਿੱਧਰ ਤੁਹਾਨੂੰ ਚੰਗਾ ਲੱਗਦਾ ਜੀ ਇੱਧਰੋਂ ਹੀ ਕਰ ਲਓ ਇੱਕ ਕੰਨੀ ਤੋਂ ਜੀ।
ਇੱਧਰ ਹੀ ਚੱਲ ਫਿਰ। ਇਹ ਬਾਈ ਜੇ ਗੱਲ ਕਰੀਏ ਬਹਿੜ ਦਾ, ਸੂਆ ਕਿੰਨਵਾਂ?
ਹਾਂਜੀ, ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਇਹਨੂੰ ਆਪਾਂ ਜਰਸੀ ਕ੍ਰਾਸ ਕਹਿ ਸਕਦੇ ਹਾਂ ਕਿ?
ਹਾਂਜੀ, ਜਰਸੀ ਕ੍ਰਾਸ ਜੀ।
ਠੀਕ ਆ। ਮਗਰ ਬੱਚਾ ਬਾਈ?
ਵੱਛਾ ਜੀ ਮਗਰ।
ਬੱਚਾ, ਠੀਕ ਆ।
ਹਾਂਜੀ,
ਤੇ ਸੂਈ ਕਦੋਂ ਇਹ?
ਸੂਈ ਰਾਤ ਦੀ ਹੈ ਜੀ, ਜੇਰ ਪੈ ਗਈ ਜੀ, ਉਹ ਵੇਖੋ।
ਰਾਤ ਦੀ ਸੂਈ ਹੈ। ਜੇਰ ਠੀਕ ਠੀਕ ਆ, ਜੇਰ ਉਧਰ ਆ ਗਈ।
ਹਾਂਜੀ ਹਾਂਜੀ।
ਬਾਈ ਕਿੰਨੇ ਕੁ ਦੁੱਧ ਵਾਲੀ ਇਹ?
ਪਿਛਲੀ ਵਾਰੀ ਜੀ ਸਤਾਰਾਂ ਕਿਲੋ ਦੁੱਧ ਦੱਸਦੇ, ਇੱਥੇ ਪਿੰਡ ਚੋਂ ਲਈ ਆ ਜੀ।
ਅੱਛਾ ਠੀਕ, ਸਤਾਰਾਂ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਮਤਲਬ ਕਹਿ ਸਕਦੇ ਹਾਂ ਵੀ
ਸਤਾਰਾਂ ਅਠਾਰਾਂ ਦਾ ਖੁੱਲ੍ਹਾ ਹੀ ਦੇਊਗੀ ਜੀ, ਵੀਹ ਵੀ ਦੇ ਸਕਦੀ ਹੈ।
ਠੀਕ ਹੈ, ਠੀਕ ਹੈ।
ਹਾਂਜੀ,
ਤੋਰਿਓ ਮਾੜੀ ਜੀ, ਫਿਰ ਆਪਾਂ ਤੋਰ ਕੇ ਦਿਖਾ ਦਈਏ। ਕਰ ਲਓ। ਮੂੰਹ ਦੀ ਵੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੈ। ਬਾਕੀ ਲੇਵੇ ਦੀ ਜੇ ਗੱਲ ਕਰ ਲਈਏ ਹੈ ਨਾ, ਇਹ ਲੇਵਾ ਬਾ ਕਮਾਲ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ ਇਹ ਜਰਸੀ ਕ੍ਰਾਸ। ਥਣ ਵੀ ਜਿਹੜਾ ਹੈਗਾ ਰੁਗ ਰੁਗ ਦਾ ਲੱਗਿਆ ਹੋਇਆ, ਕੱਦ ਕਾਠ ਵੀ ਜਮਾ ਓਕੇ ਆ। ਲੈ ਜਾਓ ਬਾਈ। ਇਹ ਘੱਟੋ ਘੱਟ ਆਪਾਂ ਤਾਂ ਯਾਰ ਜੇ ਤੁਸੀਂ ਮੋਟਾ ਜਿਹਾ ਹਿਸਾਬ ਕਿਤਾਬ ਮੰਨੋ ਨਾ, ਇਧਰੋਂ ਨਾੜਾਂ ਨੂੜਾਂ ਲੇਵੇ ਦੀਆਂ ਚੈੱਕ ਕਰ ਲਓ, ਤੇ ਦੁੱਧ ਵੀ ਪੰਦਰਾਂ ਸੋਲਾਂ ਕਿਲੋ ਦਾ ਖੁੱਲਾ ਦੇਣਾ ਹੀ ਚਾਹੀਦਾ।
ਨਹੀਂ ਜ਼ਿਆਦਾ ਦੁੱਧ ਦੇ ਦੂਗੀ ਜੀ।
ਹੂੰ ਨਹੀਂ, ਜੇ ਬੰਦਾ ਕੋਈ ਘੱਟ ਤੋਂ ਘੱਟ ਵੀ ਮੰਨੇ ਨਾ, ਤੇ ਇੰਨਾ ਤਾਂ ਮਤਲਬ ਖੁੱਲਾ ਦੇਣਾ ਚਾਹੀਦਾ ਜਿਹੇ ਜਿਹਾ ਇਹਦਾ ਬਣਤਰ ਆ।
ਹਾਂਜੀ ਹਾਂਜੀ। ਸੀਲ ਆ ਜੀ, ਆ ਵੇਖੋ, ਕੋਈ ਐ ਨਹੀਂ ਵੀ ਇਹ ਡਰਦੀ ਡਰਦੀ ਆ ਮਾੜਾ ਜਿਹਾ ਬਸ।
ਹਾਂ, ਉਹ ਘਬਰਾਉਂਦੀ ਆ ਤਾਜੀ ਸੂਈ ਕਰਕੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਈ, ਰੇਟ ਕੀ ਰਹੂ ਇਹਦਾ?
ਰੇਟ ਇਹ ਬਹੱਤਰ ਹਜ਼ਾਰ ਰੁਪਏ ਦੇ ਦਾਂਗੇ, ਕਰਾਂਗੇ ਜੀ ਜ਼ਰੂਰ।
ਬਹੱਤਰ ਦੀ ਮਾਨਤਾਨ ਠੀਕ ਆ।
ਹਾਂਜੀ,
ਦੂਜੇ ਸੂਏ, ਦੂਜੇ ਨੰਬਰ ਤੇ ਆ ਗਈ ਬਈ ਜਰਸੀ ਜਿਹੜੀ,
ਇਹ ਜਰਸੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹ ਹਫਤਾ ਦਸ ਦਿਨ ਲੈ ਜੂਗੀ ਜੀ।
ਕਿੰਨੇ ਦਿਨ ਬਾਕੀ ਬਈ? ਹਫਤਾ ਦਸ ਦਿਨ। ਕਿੰਨੇ ਕੁ ਦੁੱਧ ਵਾਲੀ ਆ ਬਈ ਫਿਰ ਇਹ?
ਬਿਲਕੁਲ ਜੀ। ਦੁੱਧ ਇਹਦਾ ਵੀ ਸੋਲਾਂ ਸਤਾਰਾਂ ਕਿਲੋ ਪਹਿਲਣ ਦਾ ਹੀ ਦੱਸਿਆ ਜੀ।
ਠੀਕ ਹੈ,
ਇੰਨਾ ਐਤਕੀ ਵੀ ਆਰਾਮ ਨਾਲ ਦੇ ਸਕਦੀ ਹੈ, ਵੱਧ ਵੀ ਦੇ ਸਕਦੀ ਹੈ ਜੀ।
ਠੀਕ ਆ ਵੀ ਇਹਨਾਂ ਦਾ ਜਮਾ ਹਾਜ਼ਰ ਕਰੂਗੀ।
ਹਾਜ਼ਰ ਹਾਂ ਦੇਊਗੀ ਜੀ। ਹਾਂਜੀ,
ਠੀਕ ਆ ਬਾਈ, ਇਹਦਾ ਮਤਲਬ ਆਪ ਦਾ ਕੋਈ ਪਤਾ ਹੈਗਾ ਪੰਜਾਬ ਵਾਲੀ ਆ ਗਈ ਕਿ ਇਹ?
ਨਹੀਂ, ਹੈ ਤਾਂ ਜੀ ਪੰਜਾਬ ਵਾਲੀ ਜਰਸੀ, ਪਰ ਇਹਦੇ ਕੋਈ ਸੀਮਨ ਰਿਕਾਰਡ ਦਾ ਕੋਈ ਪਤਾ ਨਹੀਂ ਜੀ।
ਕੋਈ ਪਤਾ ਨਹੀਂ ਹੈਗਾ। ਖੋਲਿਓ ਬਾਈ ਕਰਾਂ, ਆਪਾਂ ਤੋੜ ਕੇ ਦਿਖਾ ਦਈਏ। ਲੋ ਵੀ ਇਹ ਵੀ ਨਾ ਜੇ ਤੁਸੀਂ ਜਦੋਂ ਤੁਸੀਂ ਦੇਖੋਗੇ ਬਾਹਰ ਕਾਫੀ ਕਲਰ ਬਹੁਤ ਸੋਹਣੀ ਸੁਨੱਖੀ ਆ। ਇਹ ਲੇਵੇ ਦੀ ਬਣਤਰ ਜਿਹੜੀ ਹੈਗੀ ਹੈ ਨਾ, ਉਹ ਬਾ ਕਮਾਲ ਲੇਵੇ ਵਾਲੀ ਜਰਸੀ ਰਹੂ। ਇਹ ਕੰਨਾਂ ਕੁੰਨਾਂ ਦੀ ਦੇਖ ਲਓ ਤੁਸੀਂ। ਇਹ ਆ ਦੇਖੋਗੇ ਨਾ, ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਹਾਂ ਵੀ ਲੇਵਾ ਜਿਹੜਾ ਬਾ ਕਮਾਲ ਤਿਆਰ ਕਰਨਾ, ਜਦੋਂ ਨਾ ਪ੍ਰੋਪਰ ਤਿਆਰ ਹੋ ਗਈ, ਦਿਨ ਪੂਰੇ ਕਰ ਗਈ ਜਦੋਂ, ਤੇ ਉਦੋਂ ਤੁਸੀਂ ਆਪ ਦੇਖੋਗੇ ਵੀ ਹਾਂ ਜਿਹੜਾ ਇਹਦਾ ਲੇਵਾ, ਲੇਵੇ ਨੂੰ ਥਣ ਲੱਗੇ ਹੋਏ ਉਹ।
ਸੋਲਾਂ ਕਿਲੋ ਮਾਲਕ ਕਹਿੰਦੇ ਚੋਇਆ ਹੋਇਆ ਜੀ।
ਅੱਛਾ ਲੈ ਬਾਈ ਫਿਰ ਰੇਟ ਕੀ ਰਹੂਗਾ?
ਹਾਂਜੀ। ਰੇਟ ਇਹਦਾ ਪਝੱਤਰ ਹਜ਼ਾਰ ਰੁਪਇਆ ਜੀ।
ਜੈਸ ਨੋ?
ਕੋਈ ਕਰ ਦਾਂਗੇ, ਦੋ ਘੱਟ ਦੇ ਦਾਂਗੇ।
ਠੀਕ ਹੈ, ਉਹ ਤਾਂ ਠੰਡੀ ਸੀਲ ਆ ਬਈ ਹਨਾ।
ਹਾਂਜੀ ਹਾਂਜੀ।
ਠੀਕ ਹੈ, ਇੱਧਰ ਆਈ ਕਰ। ਹੁਣ ਇੱਧਰਲੇ ਪਾਸੇ ਜੇ ਗੱਲ ਕਰੀਏ ਤੇਰੀ, ਆਹ ਵਹਿੜ ਆ ਗਈ ਬਈ, ਦੂਜਾ ਸੂਆ।
ਇਹ ਦੂਜਾ ਹੀ ਸੂਆ ਜੀ। ਹਾਂਜੀ।
ਠੀਕ ਆ।
ਇਹ ਪਿੰਡੋਂ ਹੀ ਮੇਰੇ ਮਸੇਰ ਆ ਜੀ, ਉਹਨਾਂ ਤੋਂ ਲਈ ਆ।
ਅੱਛਾ,
ਇਹਨੇ ਚੌਵੀ ਕਿਲੋ ਵੱਛੀ ਨੇ ਪਹਿਲੇ ਨੇ ਦੁੱਧ ਦਿੱਤਾ।
ਗਰੰਟੀ ਵਾਲਾ
ਗਰੰਟੀ ਵਾਲਾ ਜੀ, ਗਰੰਟੀ ਤੇ ਹੀ ਦੇ ਦਾਂਗੇ ਇਹ ਆਪਾਂ ਚੌਵੀ ਕਿਲੋ ਦੀ।
ਚੌਵੀ ਕਿਲੋ ਦੀ। ਠੀਕ ਹੈ ਯਾਰ, ਖੋਲੀ ਬਾਈ ਕਰਾਂ।
ਹਾਂਜੀ। ਦੂਜਾ ਸੂਆ ਹੁਣ।
ਦੂਜਾ ਸੂਆ ਹਨਾ, ਸੀਮਨ ਸੂਮਣ ਦਾ ਤਾਂ ਕੋਈ ਪਤਾ ਨਹੀਂ ਬਾਈ।
ਹਾਂਜੀ ਹਾਂ। ਸੀਮਨੇ ਦਾ ਚੰਗਾ ਲੱਗਿਆ ਜੀ, ਪਰ ਐ ਕੋਈ ਪੱਕਾ ਪਤਾ ਨਹੀਂ ਵੀ ਕਿਹੜਾ। ਸਾਡਾ ਇੱਥੇ ਡਾਕਟਰ ਸਾਹਿਬ ਮਨਦੀਪ ਡਾਕਟਰ ਆ, ਚੰਗੇ ਹੀ ਸੀਮਨ ਵਰਤਦੇ ਆ ਉਹ।
ਠੀਕ ਹੈ, ਇਹ ਆਹ ਦੇਖੋ ਮਿੱਤਰੋ, ਆਹਾ ਵਹਿੜ ਜਿਹੜੀ ਹੈਗੀ ਆ ਗਾਰੰਟੀ ਤੇ ਤੁਹਾਨੂੰ ਮਿਲ ਜੂਗੀ, ਚੌਵੀ ਕਿਲੋ ਦੁੱਧ ਖੁੱਲਾ।
ਹਾਂਜੀ
ਇਹ ਦੇਖੋ ਝੱਟ। ਇਹ ਬਾਈ ਇੱਕ ਗੱਲ ਹੋਰ ਆ ਯਾਰ, ਲੇਵਾ ਬੜਾ ਸੋਹਣਾ ਹਨਾ।
ਹਾਂਜੀ। ਲੇਵਾ ਜੀ ਲੰਮੀ ਲੰਮੀ ਵੇਖੋ ਕਿੰਨੀ ਹੈ ਜੀ,
ਹੂੰ, ਲੈ ਜਾ ਕਰਾਂ ਇੱਧਰਲੇ ਪਾਸੋਂ।
ਮੂੰਹ ਦੀ ਸ਼ਕੀਨ।
ਰੇਟ ਕੀ ਰਹੂ ਬਾਈ ਬੱਬੀ?
ਇਹਦਾ ਆਪਾਂ ਜੀ ਪਚਾਨਵੇਂ ਹਜ਼ਾਰ ਰੁਪਈਆ ਜੀ।
ਠੀਕ ਆ।
ਹਾਂਜੀ।
ਲੈ ਵੀ ਇਹਦੀ ਅਡਰ ਦੀ ਕੁਆਲਿਟੀ ਜਿਹੜੀ ਹੈਗੀ ਨਾ ਬਹੁਤ ਸੋਹਣੀ ਆ। ਹਜੇ ਤਾਂ ਦਿਨ ਲੈ ਜੂ ਬਈ ਖੁੱਲੇ,
ਦੇਣਾ ਜੀ ਇਹਦਾ ਹਫਤਾ ਨੌ ਮਹੀਨਿਆਂ ਵਾਲਾ ਹੀ ਬਾਕੀ ਪਿਆ ਜੀ।
ਫਿਰ ਤਾਂ ਲੈ ਜੂ ਯਾਰ ਦਸ ਦਿਨ ਤਾਂ ਖੁੱਲੇ।
ਹਾਂਜੀ, ਨੌ ਦਸ ਦਿਨ ਪੱਕੇ ਲੈ ਜੂਗੀ ਜੀ।
ਹਾਂ ਅੱਛਾ ਬਾਈ, ਤੀਜੇ ਨੰਬਰ ਤੇ ਜੇ ਗੱਲ ਕਰਕੇ ਚੌਥੇ ਤੇ ਆਹਾ ਬਹਿੜ,
ਸੀਲ ਠੰਡੀ। ਹਾਂਜੀ, ਇਹ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ,
ਹਾਂਜੀ, ਇਹਦੇ ਦਿਨ ਪਏ ਆ ਜੀ ਚੌਦਾਂ ਪੰਦਰਾਂ।
ਚੌਦਾਂ ਪੰਦਰਾਂ।
ਹਾਂਜੀ।
ਠੀਕ ਆ। ਕਿ ਕਿੰਨੇ ਕੁ ਦੁੱਧ ਵਾਲੀ ਬਈ?
ਇਹਦਾ ਦੁੱਧ ਵੀ ਵੀਹ ਕਿਲੋ ਮਾਲਕ ਨੇ ਦੱਸਿਆ ਵੀ ਪਹਿਲੇ ਸੂਏ ਚ ਹੋਇਆ ਜੀ।
ਅੱਛਾ, ਖੋਲਿਓ ਫਿਰ ਕਰਾਂ, ਇਹ ਵੀ ਆਪਾਂ ਤੋੜ ਕੇ ਦਿਖਾ ਦਈਏ।
ਹਾਂਜੀ।
ਲੈ ਵੀ ਇਹ ਥੋੜੇ ਜਿਹੇ ਨਾ ਦਿਨਾਂ ਦੀ ਕੱਚੀ ਆ, ਜਦੋਂ ਇਹਨੇ ਤਿਆਰ ਹੋਣਾ ਹਨਾ ਤੇ ਥਣ ਲੇਵੇ ਦੀ ਸੋਹਣੀ ਨਿਖਰੂਗੀ।
ਸੋਹਣੀ ਨਿਖਰੂਗੀ ਜੀ, ਬਹੁਤ ਵਧੀਆ।
ਹੂੰ ਅੱਛਾ
ਬੰਦਿਆਂ ਨੇ ਬਾਹਰ ਜਾਣਾ ਸੀ ਜੀ, ਬੱਚੇ ਬਾਹਰ ਗਏ ਵੇ ਆ, ਬਸ ਉਹ ਵੇਚ ਕੇ ਕੱਲ ਪਰਸੋਂ ਜਾਣਾ ਉਹਨਾਂ ਨੇ।
ਠੀਕ ਆ। ਇਹ ਆ ਦੇਖੋਗੇ, ਇਹ ਕੱਚੀ ਵਹਿੜ ਆ ਗਈ ਥੋੜੀ ਜੀ। ਬਈ ਫਿਰ ਇਹਦਾ ਕੀ ਰੇਟ ਰਹੂਗਾ ਬੱਬੀ
ਇਹ ਵੱਛੀ ਦੇ ਦਾਂਗੇ ਆਪਾਂ ਜੀ ਅੱਸੀ ਹਜ਼ਾਰ ਰੁਪਏ ਦੀ।
ਮਾਨ ਤਾਨ ਵਿੱਚੋਂ?
ਕਰ ਦਾਂਗੇ ਕੋਈ ਨਹੀਂ ਜੀ ਮੌਕੇ ਤੇ।
ਠੀਕ ਆ। ਲੋ ਵੀ ਇਹ ਵੀਹ ਪਲੱਸ ਦੁੱਧ ਖੁੱਲਾ ਮੰਨ ਕੇ ਤੁਸੀਂ ਲੈ ਸਕਦੇ ਹੋ ਤੇ ਰੇਟ ਜਿਹੜਾ ਹੈਗਾ ਇਹਦਾ ਅੱਸੀ ਹਜ਼ਾਰ ਦੇ ਵਿੱਚੋਂ ਮਾਨ ਤਾਨ ਖੁੱਲਾ ਹੋ ਜਾਊਗਾ। ਆ ਜਾਓ ਕਰਾਂ, ਆਹਾ ਵਹਿੜ ਦੇਖੀਏ ਹੁਣ। ਅੱਛਾ ਬਾਈ ਬੱਬੀ, ਜਿਵੇਂ ਤੇਰੇ ਕੋਲੇ ਆਹ ਵਹਿੜ ਆ ਗਈ, ਇਹਦਾ ਸੂਆ ਕਿੰਨਵਾਂ ਹੈਗਾ?
ਹਾਂਜੀ, ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਇਹਦੇ?
ਇਹ ਵੀ ਹਫਤਾ ਲੈ ਜਾਊ।
ਇਹ ਵੀ ਹਫਤਾ। ਕਿੰਨਾ ਦੁੱਧ ਬਈ?
ਸਤਾਰਾਂ ਅਠਾਰਾਂ ਕਿਲੋ ਇਹਦਾ ਪਿਛਲੀ ਵਾਰੀ ਦਾ ਦੁੱਧ ਦੱਸ,
ਅੱਛਾ, ਹੁਣ ਕਿੰਨਾ ਦੁੱਧ ਪਾ ਦੂ ਬਈ?
ਵੀਹ ਕਿਲੋ ਦੁੱਧ ਐਤਕੀ ਵੀ ਦੇ ਦੂਗੀ ਇਹ ਜੀ।
ਠੀਕ ਹੈ।
ਹਾਂਜੀ।
ਇਹ ਲੈ ਵੀ ਮਿੱਤਰੋ, ਇਹਦਾ ਤੁਸੀਂ ਰੰਗਬਾਜ਼ ਚੈੱਕ ਕਰ ਲਓ।
ਤੇ ਸੋਹਣੇ ਸੁਨੱਖੇ ਰੰਗਬਾਜ਼ ਵਾਲੀ ਵਹਿੜ ਆ ਗਈ ਇਹ, ਕਲਰ ਵੀ ਸੋਹਣਾ। ਥੱਲੋਂ ਬਈ ਹਜੇ ਤਾਂ ਯਾਰ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਆ ਹਨਾ,
ਹਾਂਜੀ ਹਾਂਜੀ, ਦੇਣਾ ਜੇ ਦਸ ਲੈ ਜੂਗੀ।
ਦਸ ਦਿਨ ਖੁੱਲੇ ਲੈ ਜਾਊਗੀ। ਕੀ ਰੇਟ ਰਹੂ ਬਾਈ ਫਿਰ ਇਹਦਾ?
ਇਹ ਵੱਛੀ ਦੇ ਦਾਂਗੇ ਆਪਾਂ ਜੀ ਪਚਾਸੀ ਹਜ਼ਾਰ ਰੁਪਏ ਦੀ।
ਪਚਾਸੀ ਦੀ ਹੈ।
ਹਾਂਜੀ
ਲੈ ਵੀ ਆਹਾ ਵੱਛੀ ਪਚਾਸੀ ਹਜ਼ਾਰ ਰੁਪਏ ਦੀ। ਓਕੇ ਆ, ਬਣ ਦੋ ਕਰਾਂ। ਅੱਛਾ ਬਈ ਜਿਹੜੀ ਹੁਣ ਤੂੰ ਆਹ ਖੋਲਦਾ ਵਹਿੜ, ਇਹ ਕਿੰਨਵਾ?
ਹਾਂਜੀ। ਹੂੰ ਇਹ ਤੀਜਾ ਸੂਆ ਸੂਣੀ ਹੈ ਜੀ।
ਤੀਜਾ ਬਈ, ਇਹ ਤੀਜਾ।
ਹਾਂਜੀ ਹਾਂਜੀ।
ਤੇ ਇਹ ਦੁੱਧ ਬਾਅਦ ਕਿੰਨਾ ਕੁ?
ਦੁੱਧ ਇਹ ਵੀ ਵੀਹ ਕਿਲੋ ਦੇ ਦੂਗੀ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਆਦੇ ਆ ਵੀ ਦਿੱਤਾ, ਵੱਧ ਹੀ ਦੇਊਗੀ ਐਤਕੀ, ਸੰਭੀ ਪਲੀ ਹੈ ਬਹੁਤ ਵਧੀਆ।
ਅੱਛਾ ਠੀਕ ਆ। ਵੀਹ ਮੈਂ ਕਹਿੰਦਾ ਯਾਰ ਜੇ ਇਹਨੇ ਨਾ ਵੀਹ ਦਿੱਤਾ ਹਨਾ, ਢਿੱਡ ਢੁੱਡ ਚੰਗਾ ਇਹਦਾ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂ ਹਾਂਜੀ।
ਖੋਲੀ ਬਾਈ ਫਿਰ ਕਰਾਂ। ਤੀਜਾ ਸੂਆ ਸੂਗੀ ਹੈ।
ਸੂਆ ਤੀਜਾ ਜੀ ਇਹਦਾ।
ਤੇ ਦਿਨ ਕਿੰਨੇ ਬਾਕੀ ਆ ਬਾਈ?
ਦੇਣਾ ਦੇ ਪੰਜ ਛੇ ਕੀ ਲਊਗੀ, ਪੰਜ ਕੁ ਲੈ ਜੇ, ਤਿਆਰ ਹੀ ਆ ਜੀ।
ਠੀਕ ਹੈ, ਨਹੀਂ ਲੈ ਲੈ ਜਾਣੇ ਚਾਹੀਦੇ ਦਿਨ ਤਾਂ।
ਹੂੰ ਹਾਂ, ਲੈ ਜੂ ਪੰਜ ਚਾਰ ਦਿਨ ਤਾਂ ਪੱਕੇ ਲੈ ਜੂਗੀ।
ਹੂੰ ਲੈ ਵੀ ਆਹ ਦੇਖ ਲਓ ਤੁਸੀਂ, ਇਹਦਾ ਕਲਰ ਕੁਲਰ ਚੈੱਕ ਕਰ ਲਓ ਬਹਿੜ ਦਾ। ਤੇ ਥੋੜਾ ਜਿਹਾ ਸੂਆ ਤੀਜਾ। ਰੇਟ ਕੀ ਰਹੂ ਬਈ ਇਹਦਾ?
ਇਹ ਵੱਛੀ ਅੱਸੀ ਹਜ਼ਾਰ ਰੁਪਏ ਦੇ ਦਾਂਗੇ ਜੀ।
ਅੱਸੀ ਦੀ ਹੈ।
ਹੂੰ
ਲੈ ਚੜਾਈ ਤਾਂ ਪੂਰੀ ਹੈ ਯਾਰ।
ਪੂਰੀ ਜੀ ਪੂਰੀ ਦੁੱਧ ਵਾਲੀ ਹੈ ਵੱਛੀ, ਥਣ ਥੁਣ ਬੜਾ ਸੋਹਣਾ।
ਹੂੰ ਬਾਈ ਇਹਦਾ ਰੇਟ ਦੱਸ ਤੂੰ ਜਮਾ ਟਾਟਾ ਬਾਟਾ।
ਬਸ ਇਹਦਾ ਟਾਟਾ ਬਾਟੇ ਵਾਲਾ ਹੀ ਕਰਿਆ ਜੀ, ਬਾਹਲਾ ਮੰਗੇ ਨੇ, ਅੱਸੀ ਹਜ਼ਾਰ ਰੁਪਈਆ ਮੰਗਿਆ ਸਰ।
ਅੱਛਾ ਚੱਲ ਅੱਗੇ ਆ ਗਿਆ ਨਗੀਨਾ ਜਿਹੜਾ, ਇਹ ਇਹਦੇ ਬਾਰੇ ਦੱਸ ਬਾਈ ਸਾਨੂੰ।
ਹੂੰ ਇਹ ਬਾਈ ਜੀ ਆਪਾਂ ਇੱਥੋਂ ਆਪਦੇ ਕਿਸੇ ਸੱਜਣ ਬੰਦੇ ਤੋਂ ਲਈ ਆ, ਬਰੂਟ ਦੀ ਵੱਛੀ ਆ, ਭਾਵੇਂ ਕੋਈ ਇਹਦਾ ਡੀਐਨਏ ਟੈਸਟ ਕਰਾ ਲੇ।
ਠੀਕ ਹੈ। ਅੱਛਾ
ਦਸ ਮਹੀਨਿਆਂ ਦੀ ਹੈਗੀ ਆ, ਤਿੰਨ ਮਹੀਨੇ ਬਸ ਇਹਦੀ ਸੇਵਾ ਕਰਨੀ ਹੈ, ਤਿੰਨਾਂ ਮਹੀਨਿਆਂ 'ਚ ਵੱਛੀ ਨੇ ਨਵੇਂ ਦੁੱਧ ਹੋ ਜਾਣਾ।
ਦਸ ਮਹੀਨੇ ਦੀ। ਠੀਕ ਹੈ, ਖੋਲਿਓ ਫਿਰ ਕਰਾਂ।
ਹਾਂ,
ਲਓ ਵੀ ਮਿੱਤਰੋ ਵੱਡੀ ਗੱਲ ਆ, ਬਰੂਡ ਦੀ ਵੱਛੀ ਆ, ਕੋਈ ਟੈਸਟ ਕਰਾਉਣਾ ਚਾਹੇ ਤਾਂ ਟੈਸਟ ਵੀ ਕਰਾ ਸਕਦਾ। ਸੋਹਣੀ ਸੁਨੱਖੀ ਕੱਦਬਾਜ਼, ਥਣਾਂ ਦੀ ਵੀ ਚੰਗੀ ਹੈ।
ਥਣਾਂ ਦੀ ਬੜੀ ਸਾਫ਼ ਆ ਜੀ,
ਹੂੰ ਨਹੀਂ ਆਹਾ ਵੱਛੀ ਤਾਂ ਬਹੁਤ ਘੈਂਟ ਆ ਯਾਰ ਤੇਰੀ। ਲੈ ਹੁਣ ਇੱਧਰ ਕਰੀ ਬਾਈ, ਇਹ ਇੱਥੋਂ ਦੇਖਿਓ ਮੂੰਹ ਆ। ਇਹ ਲੈ ਆਹ ਬੇਲ ਬੂਲ ਬਹੁਤ ਆ ਵੱਛੀ ਦੀ, ਤੁਸੀਂ ਦੇਖੋਗੇ।
ਕੱਦ ਵੇਲ ਜੀ ਪੂਰਾ, ਮੂੰਹ ਵੇਖੋ,
ਇਹ ਆ ਦੇਖਿਓ ਲੈ, ਮੂੰਹ ਦੀ ਵੀ ਸੁਨੱਖੀ ਹੈ, ਕੰਨ ਕੁੰਨ ਵੀ ਚੰਗਾ ਹਨਾ।
ਥਣ ਵੀ ਵਿਖਾ ਦਿਓ ਜੀ।
ਹਾਂ ਨਹੀਂ ਥਣ ਵੀ ਕੱਲਾ ਕੱਲਾ।
ਹੂੰ
ਲੈ ਚੱਲ ਕੇ ਬੰਨ ਕੇ ਦਿਖਾਉਣੇ ਆ ਉੱਥੇ। ਲੈ ਵੀ ਆਹਾ ਇੱਕ ਬਾਈ ਕੋਲੇ ਵੱਛੀ ਆ ਗਈ, ਬਹੁਤ ਸੋਹਣੀ ਸੁਨੱਖੀ ਆ, ਐਨ ਪਿਓਰ ਗੁਲਾਬੀ ਥਣ। ਲੈ ਆਪਾਂ ਖੜੀ ਦਿਖਾ ਦਿੰਦੇ ਆ ਇੱਥੋਂ। ਇਹ ਆ ਦੇਖ, ਠੀਕ ਹੈ। ਕੀ ਰੇਟ ਬਾਈ ਫਿਰ ਇਹਦਾ?
ਇਹਦਾ ਜੀ ਪੈਂਤੀ ਹਜ਼ਾਰ ਰੁਪਏ ਵੱਛੀ ਦਾ ਲਵਾਂਗੇ।
ਪੈਂਤੀ ਹਜ਼ਾਰ।
ਹਾਂਜੀ,
ਠੀਕ ਹੈ। ਤੇ ਆ ਆ ਗਈ ਜਿਹੜੀ ਤੇਰੀ ਵਹਿੜ ਬਾਈ,
ਇਹ ਕ੍ਰਾਸ ਵੈੜ ਆ ਜੀ, ਹਜੇ ਇਹਦੇ ਦਸ ਕੁ ਦਿਨ ਪਏ ਆ।
ਦਸ ਕੁ ਦਿਨ ਪਏ ਆ ਤੇ ਦਸ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਫੁੱਲ ਲੇਵਾ ਬਣਾ ਜੂ।
ਬਹੁਤ ਲੇਵਾ ਲਾਉਂਦੀ ਹੈ ਜੀ, ਪਿਛਲੀ ਵਾਰੀ ਆਪਾਂ ਦਿੱਤੀ ਸੀ ਕਿਸੇ ਨੂੰ, ਦੁੱਧ ਇਹਨੇ ਵੀ ਵੀਹ ਕਿਲੋ ਦਿੱਤਾ ਜੀ, ਆਰਾਮ ਨਾਲ ਦਿੱਤਾ ਜੀ, ਬਾਹਲੀ ਬਣਦੀ ਹੈ, ਇੰਨਾ ਲੇਵਾ ਲਾਉਣਾ ਇਹਨੇ।
ਤੇ ਤੇ ਦੁੱਧ ਕਿੰਨਾ ਕੁ ਦੇਊਗੀ? ਵੀਹ ਕਿਲੋ। ਅੱਛਾ ਠੀਕ ਆ।
ਹਾਂਜੀ,
ਤੇ ਕੀ ਰੇਟ ਰਹੂ ਬਾਈ ਫਿਰ? ਆਪਾਂ ਤੋਰ ਕੇ ਦਿਖਾਉਣੇ ਆ।
ਇਹ ਆਪਾਂ ਦੇ ਦਾਂਗੇ ਜੀ ਸੱਤਰ ਹਜ਼ਾਰ ਰੁਪਏ।
ਸੱਤਰ ਦੀ।
ਬਿਲਕੁਲ,
ਠੀਕ ਆ, ਖੋਲਿਓ ਕਰਾਂ। ਇਹ ਵਹਿੜ ਤੁਸੀਂ ਦੇਖ ਲਓ ਮਿੱਤਰੋ, ਇਹਦਾ ਸੂਆ ਬਾਈ
ਸੂਆ ਤੀਜਾ ਹੀ ਹੋਊਗੀ ਇਹ।
ਤੀਜਾ ਹੀ ਹੋਊ ਹਨਾ।
ਹਾਂਜੀ,
ਠੀਕ ਆ। ਅੱਛਾ ਝੋਲੀ ਝਾਲੀ ਯਾਰ ਬੜੀ ਹੈਗੀ।
ਬਹੁਤ ਜੀ ਲੇਵਾ ਲਾਉਂਦੀ ਹੈ, ਬਹੁਤ ਜ਼ਿਆਦੇ।
ਇਹ ਆ ਦੇਖੋ ਮਿੱਤਰੋ ਤੁਹਾਨੂੰ ਆਹਾ ਬਾਈ ਜਮਾ ਹਾਂ ਨਾ ਰੇਟ ਇਹਦਾ
ਦੋ ਘੱਟ ਦੇ ਦੇਣੇ ਜੀ।
ਲੈ ਵੀ ਆਹਾ ਤੁਹਾਨੂੰ ਜਿਹੜੀ ਹੈਗੀ ਹੈ ਵਹਿੜ ਹਨਾ, ਲੇਵਾ ਲੂਵਾ ਬਹੁਤ ਬਣਾਊ, ਅਠਾਹਠ ਹਜ਼ਾਰ ਰੁਪਏ ਦੀ ਮਿਲ ਜੂਗੀ। ਤੇ ਮਾੜੀਆਂ ਮਾੜੀਆਂ ਡੂਮਣੀਆਂ ਜਿਹੀਆਂ ਤਾਂ ਹੈਗੀਆਂ, ਪਰ ਉਹ ਚੱਲਦੀਆਂ ਚੁਲਦੀਆਂ ਨਹੀਂ।
ਨਹੀਂ, ਉਹ ਤਾਂ ਜੀ ਥਿਆਉਣੀਆਂ ਹੀ ਨਹੀਂ, ਜਦੋਂ ਲੇਵਾ ਭਰ ਗਈ ਨਾ ਜੀ, ਦਿਸਦੀਆਂ ਹੀ ਨਹੀਂ, ਬਾਹਲਾ ਲੇਵਾ ਲਾਉਂਦੀ ਆ।
ਹਾਂ, ਆ ਲੈ ਹੁਣ ਦੇਖੋ ਤੁਰਦੀ, ਲੈ ਹੁਣ ਦੇਖੋ ਤੁਰਦੀ ਤੁਸੀਂ, ਬਹੁਤ ਸੋਹਣੀ ਕਲਰ ਵਾਲੀ ਵਹਿੜ ਆ, ਅਠਾਹਠ ਹਜ਼ਾਰ ਰੁਪਈਆ।
ਹਾਂ
ਤੇ ਅੱਗੇ ਆ ਗਈ ਮੱਝ। ਹਾਂ, ਇੱਕ ਝੋਟੀ ਆ ਗਈ ਤੇਰੇ ਕੋਲੇ, ਇਹਦਾ ਸੂਆ ਦੱਸ ਬਈ ਕਿੰਨਾ?
ਹਾਂਜੀ, ਇਹ ਦੂਜਾ ਸੂਆ ਜੀ, ਦੂਜਾ।
ਦੂਜਾ ਸੂਆ, ਠੀਕ ਹੈ।
ਹਾਂਜੀ,
ਤੇ ਦੂਜਾ ਸੂਆ ਤੇ ਕਿੰਨੇ ਕੁ ਦੁੱਧ ਵਾਲੀ ਮੰਨ ਸਕਦੇ ਆਪਾਂ?
ਪਿਛਲੀ ਵਾਰੀ ਇਹਨਾਂ ਤੇਰਾਂ ਚੌਦਾਂ ਕਿਲੋ ਦੁੱਧ ਉਹਦੇ ਚੋਇਆ ਜੀ।
ਤੇਰਾਂ,
ਹਾਂ, ਨਾਲੇ ਪਿੰਡੋਂ ਹੀ ਲਈ ਆ, ਤੁਹਾਡੇ ਖੜਿਆਂ ਹੀ ਆਈ ਆ ਵੇਖੋ।
ਠੀਕ ਹੈ। ਹੂੰ ਤੇ ਮੈਨੂੰ ਐਂ ਦੱਸ ਬਾਈ, ਤੇਰਾਂ ਚੌਦਾਂ ਕਿਲੋ ਹੁਣ ਕਿੰਨਾ ਮਤਲਬ ਦੁੱਧ ਪਾ ਸਕਦੀ ਹੈ?
ਹਾਂਜੀ, ਪੰਦਰਾਂ ਸੋਲਾਂ ਕਿਲੋ ਦੁੱਧ ਤਾਂ ਖੁੱਲਾ ਦੇ ਦੂਗੀ ਜੀ, ਵਜਨ ਬੜਾ ਮੈਂ ਦਾ।
ਨਹੀਂ, ਚੌੜੀ ਚੂੜੀ ਵੀ ਪੂਰੀ ਹੈ ਹਨਾ।
ਹਾਂ ਹਾਂਜੀ,
ਖੋਲੀ ਬਾਈ ਕਰਾਂ ਆਪਾਂ ਤੋੜ ਕੇ ਦਿਖਾ ਦਈਏ। ਸਿੰਘ ਵੀ ਸੋਹਣਾ ਮਿੱਤਰੋ, ਤੇ ਲੇਵੇ ਦੀ ਜਿਹੜੀ ਬਣਤਰ ਹੈ ਨਾ ਬਾਹਲੀ ਚੰਗੀ ਹੈ।
ਖੋਲੀ ਪੁੱਤ, ਐ ਦੀ ਖੋਲ।
ਲੇਵੇ ਤੋਂ ਤਾਂ ਮਾਂ ਦੀ ਧੀ ਜਮਾਂ ਐਨ ਬਿੰਨੀ ਪਈ ਆ, ਥਣ ਥੁਣ ਵੀ ਬਹੁਤ ਜ਼ਿਆਦਾ ਚੰਗਾ। ਤੇ ਲੈ ਚੱਲ ਕਰਾਂ ਇੱਧਰਲੇ ਪਾਸੇ ਆ ਜਾ, ਹੁਣੇ ਹੁਣੇ ਆਈ ਆ ਹਜੇ। ਇਹ ਆਹ ਦੇਖੋ ਮਿੱਤਰੋ, ਧਲਿਆਰੇ ਦੀ ਨਾ ਥੋੜੀ ਜਿਹੀ ਅਲਕਤ ਮੰਨਦੀ ਆ, ਤੇ ਹੁਣ ਰੱਸਾ ਗਲ ਚ ਪਾ ਲਿਆ। ਤੇ ਹੁਣ ਦੇਖੋ ਲੈ ਵੀ ਆਹਾ ਮੱਝ ਦੀ ਚੜਾਈ ਚੜੂਈ ਬਾਹਲੀ ਆ, ਬਹੁਤ ਜ਼ਿਆਦਾ ਚੰਗੀ ਮੱਝ ਆ ਗਈ। ਤੇ ਤੁਸੀਂ ਆਪ ਦੇਖੋਗੇ ਨਾ ਜਦੋਂ ਤਿਆਰ ਹੋ ਗਈ, ਹਜੇ ਦੇਣੇ ਦੇ ਘੱਟੋ ਘੱਟ ਹਫ਼ਤਾ ਲੈ ਜਾਓ ਬਈ।
ਹਫ਼ਤਾ ਲੈ ਜਾਓ ਜੀ। ਹਾਂਜੀ ਬਿਲਕੁਲ।
ਲੈ ਆਹਾ ਹਾ ਹਾ, ਜਾਤ ਕੁਆਲਿਟੀ ਬਹੁਤ ਆ ਯਾਰ ਮੱਝ ਚ ਬਈ।
ਹਾਂਜੀ ਹਾਂ,
ਲੈ ਲੇਵੇ ਤੋਂ ਬਾਹਲੀ ਸੋਹਣੀ ਸੁਨੱਖੀ ਸਾਫ ਸੁਥਰੇ ਲੇਵੇ ਵਾਲੀ ਆ ਗਈ ਬਾਈ। ਫਿਰ ਕੀ ਰੇਟ ਰਹੂ ਇਹਦਾ?
ਇਹਦਾ ਡੇਢ ਲੱਖ ਰੁਪਈਆ ਜੀ।
ਡੇਢ, ਤੇ ਵਿੱਚੋਂ ਮਾਨ ਤਾਨ ਕੋਈ?
ਹਾਂਜੀ, ਕਰਾਂਗੇ ਜੀ ਮੌਕੇ ਤੇ ਮਾਨ ਤਾਨ ਤਾਂ ਕਰਨਾ ਹੀ ਪੈਣਾ ਜੀ।
ਅੱਛਾ, ਕਿੰਨੇ ਦੀ? ਹਾਂ ਨਾ
ਇੱਕ ਬਿਆਲੀ ਦੀ ਦੇ ਦਾਂਗੇ।
ਇੱਕ ਬਿਆਲੀ ਦੀ, ਠੀਕ ਆ। ਤੇ ਨੰਬਰ ਬਾਈ ਲਾਸਟ ਤੇ?
ਨੰਬਰ ਸਤਾਨਵੇਂ ਸੱਤ ਇਕਾਨਵੇਂ ਬਿਆਸੀ ਦੋ ਸਤਵੰਜਾ।
ਠੀਕ ਆ। ਤੇ ਰੂਟੀਨ ਦੇ ਵਿੱਚ ਬਾਈ ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਆ?
ਬਸ ਜੀ, ਇਹ ਦੋ ਚਾਰ ਹਫ਼ਤੇ ਦੀਆਂ ਵੇਚ ਲਈ ਦੀਆਂ ਜੀ।
ਅੱਛਾ, ਦੋ ਚਾਰ ਨਾਲ ਤਾਂ ਨਹੀਂ ਸਾਰਦਾ ਹੋਣਾ ਤੂੰ, ਹੈਂ?
ਨਹੀਂ ਨਹੀਂ, ਇਹ ਵੀ ਨਹੀਂ, ਕੋਈ ਪੰਜ ਸੱਤ ਹੋਣਗੀਆਂ ਬਸ।
ਚੱਲੀ ਜਾਂਦਾ ਕੰਮ, ਚਲੋ ਚੰਗੀ ਗੱਲ ਆ।
ਹਾਂਜੀ
ਤੇ ਲਓ ਵੀ ਮਿੱਤਰੋ, ਜੇ ਗੱਲ ਕਰਗੇ ਹਨਾ, ਮੱਝ ਵੀ ਸੋਹਣੀ ਆ, ਬਾਕੀ ਬਾਈ ਕੋਲੇ ਗਾਵਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜੇ ਕਿਸੇ ਨੂੰ ਫਿੱਟ ਆਉਂਦੀਆਂ ਨਾ, ਬਾਈ ਦੇ ਘਰੇ ਆਇਓ, ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਜਿਹੜੇ ਨਾਗ ਹੁੰਦੇ ਆ ਬਾਈ ਕੋਲੇ ਹਨਾ, ਸਾਫ ਸੁਥਰੇ ਹੀ ਹੁੰਦੇ ਆ, ਤੇ ਇੱਕ ਕੰਮ ਵੀ ਸਾਫ ਸੁਥਰਾ ਬਾਈ ਦਾ। ਧੰਨਵਾਦ ਸਾਰੇ ਭਰਾਵਾਂ ਦਾ। ਜੇ ਤੁਹਾਨੂੰ ਬਾਈ ਦੇ ਰੇਟ ਤੇ ਗਾਵਾਂ ਸੋਹਣੀਆਂ ਲੱਗੀਆਂ ਹਨਾ, ਕਮੈਂਟ ਕਰਕੇ ਦੱਸਿਓ ਜ਼ਰੂਰ। ਪਰ ਇੱਕ ਨਾ ਮੈਨੂੰ ਐਂ ਲੱਗਦਾ ਹੈ ਬਾਈ, ਆਹ ਗਾਂ ਦੀ ਜੇ ਆਪਾਂ ਧਾਰਾ ਮਾਰ ਤੇ ਧਾਰਾ ਮਾਰ ਕੇ ਦਿਖਾ ਦਈਏ, ਹੈਂ ਐਂ ਕਰਾਂ ਯਾਰ।
ਹਾਂਜੀ, ਵਿਖਾ ਦਿੰਦੇ ਆ ਜੀ, ਵਿਖਾ ਦਿੰਦੇ।
ਲੈ ਵੀ ਹੁਣ ਆਪਾਂ ਨਾ ਤੁਹਾਨੂੰ ਜਿਹੜੀਆਂ ਗਾਂ ਦੀਆਂ ਧਾਰਾਂ ਮਾਰ ਕੇ ਦਿਖਾਵਾਂਗੇ। ਨਿਆਣਾ ਪਾਲਿਆ ਬਾਈ ਨੇ, ਬੱਛਾ ਲਿਆ ਛੱਡ, ਤੇ ਜਿਵੇਂ ਇਹ ਨਾ ਤਾਜੀ ਸੂਈ ਆ, ਇਹ ਆਪ ਹੀ ਬਾਈ ਯਾਰ ਡਰਦੀ ਹੁੰਦੀ ਆ ਮਾੜਾ ਮੋਟਾ ਹਨਾ ਹਨਾ।
ਹਾਂਜੀ, ਘਬਰਾਉਂਦੀਆਂ ਜੀ ਮਾੜਾ ਜਿਹਾ। ਹਾਂਜੀ,
ਲੈ ਮਾਰਦੇ ਕਰਾਂ ਧਾਰਾਂ ਇੱਥੇ, ਬਹੁਤ ਸੋਹਣੀ ਚਵਾਈ ਆ। ਹਾ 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 ਹਾ, ਮਗਰਲੀਆਂ ਵੀ ਮਾਰਦੇ ਬਾਈ।
ਚੱਲ ਮਗਰਲੇ ਮਾਰ ਪੁੱਤ।
ਲੈ ਦੇਖੋ ਇਹ ਝੱਟ। ਇੱਕ ਮੈਂ ਤੁਹਾਨੂੰ ਹੋਰ ਦੱਸਦਾ ਵੀ ਮਿਹਨਤ ਹੈ, ਦੋਨੇ ਪਿਓ ਪੁੱਤਾਂ ਦੀ। ਇਹ ਬਾਈ ਬਹੁਤ ਮਿਹਨਤ ਕਰਦਾ ਹਨਾ, ਜਿੰਨੇ ਪਸ਼ੂ ਹੁੰਦੇ ਬਾਈ ਬੱਬੀ, ਮਤਲਬ ਸਾਂਭ ਸੰਭਾਲ ਬਾਈ ਦੀ।
ਹਾਂਜੀ। ਇਹ ਨਹੀਂ ਚੋਣੇ ਆ ਜੀ, ਆਹ ਸਮਾ ਮਾੜਾ ਮੋਟੇ ਕ- ਕਰਾ ਦਿੰਦਾ ਮੈਂ ਸ- ਸੇਵਾ ਸੰਭਾਲ ਵਾਲੇ ਪਾਸੇ, ਨਹੀਂ ਚੋਣੀਆਂ ਕਰਨੀਆਂ ਸਾਰੇ ਸਾਹਮਣੇ ਕਰਨੇ, ਇਹ ਨਹੀਂ ਸਾਂਭਦਾ ਜੀ।
ਹਾਂ, ਉਹ ਕਿੱਤੇ ਲੱਗੇ ਹੋਏ ਹੋ ਬਾਈ ਹਨਾ, ਟਾਈਮ ਪਾਸ ਵਧੀਆ ਹੋਈ ਜਾਂਦਾ ਚੱਲ।
ਹਾਂਜੀ ਹਾਂਜੀ ਹਾਂਜੀ, ਹੋਰ ਵਿਹਲੇ ਨਾਲੋਂ ਚੰਗੇ ਆ ਜੀ। ਹਾਂ,
ਹਾਂ, ਨਹੀਂ ਸਹੀ ਗੱਲ ਆ। ਤੇ ਲੋ ਵੀ ਮਿੱਤਰੋ, ਜੇ ਗੱਲ ਕਰੀਏ ਗਾਂ ਬਹੁਤ ਠੰਡੀ ਸੀਲ ਆ। ਚੈੱਕ ਤੁਸੀਂ ਇੱਕ ਵਾਰੀ ਫੇਰ ਵੀ ਕਰ ਸਕਦੇ ਹੋ ਕਿ ਵੀਡੀਓ ਚੱਲੀ ਜਾਂਦੀ ਹੈ। ਤੇ ਮੈਨੂੰ ਐਂ ਲੱਗਦਾ ਬੱਬੀ, ਇਹਦਾ ਦੁੱਧ ਵੀ ਮੈਨੂੰ ਐਂ ਲੱਗਦਾ ਵੀ ਚੰਗਾ ਹੀ ਸੋਹਣਾ ਹੀ ਫੈਂਟ ਵਾਲਾ ਹੋਊਗਾ ਹਨਾ।
ਦੁੱਧ ਫੈਂਟ ਵਾਲਾ ਹੋਊਗਾ ਜੀ ਦੁੱਧ। ਦੁੱਧ ਉਹ ਵੀ ਦੱਸਦੇ ਸੀ ਬਹੁਤ ਫੈਂਟ ਤੇ ਪੈਂਦਾ ਰਿਹਾ ਇਹਦਾ, ਪੰਜ ਜ਼ੀਰੋ ਦੇ ਲਗਭਗ ਫੈਂਟ ਆਉਂਦੀ ਰਹੀ ਹੈ।
ਅੱਛਾ, ਪੰਜ ਜ਼ੀਰੋ ਬਹੁਤ ਹੋ ਜਾਂਦੀ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਲੋ ਵੀ ਮਿੱਤਰੋ, ਕਰੋ ਚੈੱਕ ਹਨਾ ਬਾਈ ਦੀ ਇਹ ਬਹਿੜ, ਤੇ ਸਾਰੀਆਂ ਗਾਵਾਂ ਹੀ ਸੋਹਣੀਆਂ ਨੇ। ਆਇਓ ਤਸੱਲੀ ਕਰਿਓ। ਧੰਨਵਾਦ।